ਪੰਜਾਬੀਆਂ ਦੇ ਖਾਣੇ ਦਾ ਸਵਾਦ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਮੈਂ ਮਨਪ੍ਰੀਤ ਕਲਿਆਣ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube channel cook with Manu ਦੇ ਵਿੱਚ। ਅੱਜ ਅਸੀਂ ਬਣਾਇਆ ਹੈ ਪੰਜਾਬੀ ਸਟਾਈਲ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਉਹ ਵੀ ਅਸੀਂ ਚੁੱਲ੍ਹੇ ਤੇ ਬਣਾਈ ਹੈ। ਜੇ ਚੁੱਲ੍ਹੇ ਤੇ ਖਾਣ ਦਾ ਨਜ਼ਾਰਾ ਹੈ ਸਾਗ ਨੂੰ, ਮੱਕੀ ਦੀ ਰੋਟੀ ਨੂੰ, ਉਹ ਗੈਸ ਤੇ ਬਿਲਕੁਲ ਵੀ ਨਹੀਂ ਅੱਛਾ ਲੱਗਦਾ। ਤੇ ਅੱਜ ਅਸੀਂ ਬਣਾਇਆ ਹੈ ਚੁੱਲ੍ਹੇ ਤੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਪੰਜਾਬੀਆਂ ਦੇ ਖਾਣੇ ਦਾ ਸਵਾਦ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਜਦੋਂ ਵੀ ਸਰਦੀ ਆਉਂਦੀ ਹੈ ਤਾਂ ਪੰਜਾਬੀਆਂ ਨੂੰ ਭਲਾ ਰੋਜ਼ ਹੀ ਸਾਗ ਦੇ ਦਿਓ ਤੇ ਉਹਨਾਂ ਨੂੰ ਇੰਨਾ ਜ਼ਿਆਦਾ ਟੇਸਟੀ ਲੱਗਦਾ ਹੈ। ਇਹ ਸਾਰਿਆਂ ਨੂੰ ਹੀ ਸਾਗ ਤਾਂ ਚੰਗਾ ਲੱਗਦਾ ਹੈ, ਪਰ ਜਦੋਂ ਅਸੀਂ ਕੁੱਕਰ ਵਗੈਰਾ ਵਿੱਚ ਬਣਾਉਂਦੇ ਹਾਂ ਤੇ ਸਾਗ ਇੰਨਾ ਜ਼ਿਆਦਾ ਟੇਸਟੀ ਨਹੀਂ ਬਣਦਾ ਜਿੰਨਾ ਕਿ ਚੁੱਲ੍ਹੇ ਤੇ ਬਣਦਾ ਹੈ। ਮੱਕੀ ਦੀ ਰੋਟੀ ਬਣੀ ਹੋਵੇ ਚੁੱਲ੍ਹੇ ਤੇ ਤੇ ਸਾਗ ਬਣਿਆ ਹੋਵੇ ਤੇ ਕਿਆ ਖਾਣ ਦਾ ਨਜ਼ਾਰਾ ਹੈ। ਤੋ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ, ਮੱਕੀ ਦੀ ਰੋਟੀ ਸਰੋਂ ਦਾ ਸਾਗ। ਤੇ ਸਭ ਤੋਂ ਪਹਿਲਾਂ ਸਾਡੀ ਵੀਡੀਓ ਦੇਖਣ ਦੇ ਲਈ ਵੀਡੀਓ ਲਾਈਕ ਕਰਨਾ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ। ਇਸ ਦੇ ਲਈ ਅਸੀਂ ਦੋ ਗੁੱਟੀਆਂ ਸਾਗ ਸਰੋਂ ਦਾ, ਇੱਕ ਮੇਥੀ ਦੀ ਗੁੱਟੀ, ਇੱਕ ਪਾਲ ਦੋ ਪਾਲਕ ਦੀਆਂ ਗੁੱਟੀਆਂ, ਇੱਕ ਧਨੀਏ ਦੀ ਗੁੱਟੀ ਲਈ ਹੈ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਹੁਣ ਅਸੀਂ ਇਹਨੂੰ ਦਾਤ ਦੇ ਉੱਤੇ ਕੱਟਾਂਗੇ। ਦੇਖੋ ਕਿੰਨਾ ਸੋਹਣਾ ਸਾਗ ਹੈ, ਕਿੰਨੀ ਸੋਹਣੀ ਪਾਲਕ ਹੈ। ਤੇ ਹੁਣ ਅਸੀਂ ਇਸ ਨੂੰ ਕੱਟਣਾ ਕੀਤਾ ਹੈ ਸ਼ੁਰੂ। ਦਾਤ ਦੇ ਉੱਤੇ ਅਸੀਂ ਇਸ ਨੂੰ ਬਰੀਕ ਬਰੀਕ ਕੱਟਿਆ ਹੈ। ਅਸੀਂ ਇਸ ਨੂੰ ਛੁਰੀ ਨਾਲ ਨਹੀਂ ਕੱਟਿਆ। ਜਿਵੇਂ ਪੰਜਾਬ ਦੇ ਵਿੱਚ ਇਹ ਤਰੀਕੇ ਵਰਤੇ ਜਾਂਦੇ ਹਨ ਸਾਗ ਬਣਾਉਣ ਦੇ, ਕੱਟਣ ਦੇ, ਅਸੀਂ ਅੱਜ ਉਹੀ ਤਰੀਕੇ ਵਰਤੇ ਹਨ, ਕਿਉਂਕਿ ਅਸੀਂ ਵੀ ਪੰਜਾਬ ਦੇ ਫਿਰੋਜ਼ਪੁਰ ਸ਼ਹਿਰ ਦੇ ਰਹਿਣ ਵਾਲੇ ਹਾਂ। ਤੇ ਸਾਡੀਆਂ ਮੰਮੀਆਂ ਜਦੋਂ ਇਹ ਸਾਗ ਬਣਾਉਂਦੀਆਂ ਸੀ ਤਾਂ ਸਾਨੂੰ ਬਹੁਤ ਹੀ ਵਧੀਆ ਲੱਗਦਾ ਸੀ ਖਾਣ ਦੇ ਵਿੱਚ। ਤੇ ਹੁਣ ਜਦੋਂ ਅਸੀਂ ਆਪ ਬਣਾਉਂਦੇ ਹਾਂ ਤਾਂ ਸਾਨੂੰ ਉਦੋਂ ਵੀ ਵਧੀਆ ਲੱਗਦਾ ਹੈ ਕਿ ਸਾਡੀਆਂ ਮੰਮੀਆਂ ਨੇ ਸਾਨੂੰ ਕਿੰਨਾ ਸੋਹਣਾ ਸਾਗ ਬਣਾਉਣਾ ਸਿਖਾਇਆ ਹੈ। ਲਓ ਜੀ, ਅਸੀਂ ਸਾਗ ਕੱਟ ਲਿਆ ਹੈ ਬਰੀਕ ਬਰੀਕ, ਉਹ ਵੀ ਦਾਤ ਦੇ ਉੱਪਰ। ਹੁਣ ਅਸੀਂ ਇਸ ਨੂੰ ਘੱਟੋ ਘੱਟ ਚਾਰ ਪੰਜ ਵੇਰੀ ਵਧੀਆ ਖੁੱਲ੍ਹੇ ਪਾਣੀ ਦੇ ਵਿੱਚ ਧੋਵਾਂਗੇ, ਤਾਂ ਜੋ ਇਸ ਦੇ ਵਿੱਚ ਮਿੱਟੀ ਕਣ ਨਿਕਲ ਜਾਣ ਤੇ ਜੋ ਇਸ ਵਿੱਚ ਦਵਾਈਆਂ ਵਗੈਰਾ ਛਿੜਕੀਆਂ ਹੁੰਦੀਆਂ ਹਨ ਉਹਨਾਂ ਦਾ ਅਸਰ ਖਤਮ ਹੋ ਜਾਵੇ ਤੇ ਸਾਨੂੰ ਕੋਈ ਇਸ ਦਾ ਨੁਕਸਾਨ ਨਾ ਹੋਵੇ। ਅਸੀਂ ਇਸ ਨੂੰ ਤਿੰਨ ਚਾਰ ਵਾਰ ਧੋਵਾਂਗੇ ਤੇ ਅਸੀਂ ਫਿਰ ਇਸ ਨੂੰ ਪੰਦਰਾਂ ਵੀਹ ਮਿੰਟ ਦੇ ਲਈ ਪਾਣੀ ਦੇ ਵਿੱਚ ਛੱਡ ਦੇਵਾਂਗੇ ਤੇ ਫਿਰ ਅਸੀਂ ਬਣਾਵਾਂਗੇ ਸਾਗ। ਸਾਗ ਨੂੰ ਚੰਗੀ ਤਰ੍ਹਾਂ ਧੋਵਾਂਗੇ। ਦੇਖੋ, ਅਸੀਂ ਇਸ ਨੂੰ ਪੰਦਰਾਂ ਵੀਹ ਮਿੰਟ ਦੇ ਲਈ ਪਾਣੀ ਦੇ ਵਿੱਚ ਛੱਡ ਦਿੱਤਾ। ਹੁਣ ਦੂਜੇ ਪਾਸੇ ਅਸੀਂ ਲਿਆ ਜੀ ਚੁੱਲ੍ਹਾ ਮਿੱਟੀ ਦਾ। ਇਹ ਮੇਰੀ ਮੰਮੀ ਨੇ ਹਜੇ ਦੋ ਦਿਨ ਹੋ ਗਏ ਉਦੋਂ ਹੀ ਬਣਾਇਆ ਸੀ। ਅਸੀਂ ਕਿਹਾ ਕਿ ਜਦੋਂ ਅਸੀਂ ਵੀਡੀਓ ਪਾਵਾਂਗੇ ਤਾਂ ਸਾਗ ਦੀ ਚੁੱਲ੍ਹੇ ਤੇ ਹੀ ਪਾਵਾਂਗੇ, ਤੇ ਸਾਗ ਵੀ ਅੱਜ ਅਸੀਂ ਪਹਿਲੀ ਵਾਰੀ ਬਣਾਇਆ ਹੈ। ਹੁਣ ਇਸ ਚੁੱਲ੍ਹੇ ਵਿੱਚ ਲਈ ਹੈ ਬਾਲ ਅੱਗ ਤੇ ਪਤੀਲੀ ਵਿੱਚ ਪਾ ਲਿਆ ਹੈ ਦੋ ਗਲਾਸ ਪਾਣੀ ਤੇ ਚੁੱਲ੍ਹੇ ਤੇ ਚੜਾ ਦਿੱਤਾ ਹੈ ਜੀ ਸਾਗ।
ਹੁਣ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਸਾਗ ਨੂੰ ਇਸ ਵਿੱਚ ਪਾਉਂਦੇ ਜਾਵਾਂਗੇ। ਉਧਰੋਂ ਦੇਖੋ, ਧੂੰਆਂ ਨਾਲ ਮੇਰੀਆਂ ਅੱਖਾਂ ਵਿੱਚ ਪਾਣੀ ਆ ਗਿਆ। ਅਸੀਂ ਸਾਗ ਨੂੰ ਥੱਲੇ ਕਰਦੇ ਜਾਵਾਂਗੇ ਤੇ ਹੋਰ ਸਾਗ ਪਾਉਂਦੇ ਜਾਵਾਂਗੇ। ਪਤੀਲੀ ਦੇ ਵਿੱਚ ਸਾਰਾ ਸੁੰਗੜ ਕੇ ਸਾਗ ਬਿਲਕੁਲ ਥੋੜ੍ਹਾ ਜਿਹਾ ਹੀ ਬਣ ਜਾਵੇਗਾ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਨੱਪਦੇ ਜਾਵਾਂਗੇ ਤੇ ਉਧਰੋਂ ਅਸੀਂ ਚੁੱਲ੍ਹੇ ਦੇ ਵਿੱਚ ਇੱਕ ਛੋਟੀ ਜਿਹੀ ਲੱਕੜੀ ਲਾ ਦਿੱਤੀ ਹੈ ਤਾਂ ਜੋ ਸਾਗ ਸਾਡਾ ਮੱਠਾ ਮੱਠਾ ਬਣ ਕੇ ਤਿਆਰ ਹੋਵੇ। ਮੱਠੀ ਮੱਠੀ ਅੱਗ ਤੇ ਜਦ ਸੇਕ ਤੇ ਸਾਗ ਬਣਦਾ ਹੈ ਤੇ ਸਾਗ ਖਾਣ ਦਾ ਕੀ ਨਜ਼ਾਰਾ ਆਉਂਦਾ ਹੈ। ਜਦ ਅਸੀਂ ਅੱਜ ਇਹ ਸਾਗ ਬਣਾਇਆ ਤਾਂ ਸਾਡੇ ਦੋ ਤਿੰਨ ਆਸ-ਪਾਸ ਦੇ ਗੁਆਂਢੀਆਂ ਨੇ ਸਾਗ ਲਿਆ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਵਾਦ ਲੱਗਿਆ। ਕਹਿਣ ਲੱਗੇ ਕਿ ਜੋ ਸਵਾਦ ਚੁੱਲ੍ਹੇ ਦੇ ਸਾਗ ਤੇ ਹੈ, ਉਹ ਕੋਈ ਗੈਸ ਦੇ ਕੁੱਕਰਾਂ ਦੇ ਵਿੱਚ ਬਿਲਕੁਲ ਵੀ ਨਹੀਂ ਹੈ। ਇਸ ਵਿੱਚ ਅਸੀਂ ਦੋ ਗਲਾਸ ਪਾਣੀ ਉੱਤੇ ਗਰਮ ਰੱਖ ਕੇ ਪਤੀਲੀ ਢੱਕ ਦਿੱਤੀ ਹੈ ਤੇ ਪਾਣੀ ਗਰਮ ਹੁੰਦਾ ਜਾਵੇਗਾ ਤਾਂ ਅਸੀਂ ਥੋੜ੍ਹਾ ਥੋੜ੍ਹਾ ਸਾਗ ਦੇ ਵਿੱਚ ਪਾਉਂਦੇ ਜਾਵਾਂਗੇ। ਦੂਸਰੀ ਪਾਸੇ ਅਸੀਂ ਦੋ ਤਿੰਨ ਗੁੱਟੀਆਂ ਜਿਹੜੀਆਂ ਹੁੰਦੀਆਂ ਨੇ ਉਹ ਲਸਣ ਤੇ ਅਦਰਕ ਤੇ ਅਸੀਂ ਇਹਦੇ ਵਿੱਚ ਦਸ ਤੋਂ ਬਾਰਾਂ ਤੇਰਾਂ ਮਿਰਚਾਂ ਹਰੀਆਂ ਕੁੱਟ ਕੇ ਕੁੰਡੇ ਦੇ ਵਿੱਚ ਪਾਵਾਂਗੇ ਤੇ ਅਸੀਂ ਸਾਗ ਨੂੰ ਵਾਰ-ਵਾਰ ਚੈੱਕ ਕਰਦੇ ਰਵਾਂਗੇ ਕਿ ਇਸ ਵਿੱਚ ਪਾਣੀ ਤਾਂ ਨਹੀਂ ਸੁੱਕ ਗਿਆ, ਤੇ ਹਿਲਾਉਂਦੇ ਰਵਾਂਗੇ ਤੇ ਮੱਠੀ ਮੱਠੀ ਅੱਗ ਮਚਾਉਂਦੇ ਰਵਾਂਗੇ। ਅਸੀਂ ਇਸ ਨੂੰ ਚੈੱਕ ਕਰਦੇ ਹਾਂ ਤੇ ਪਾਣੀ ਫਿਰ ਘੱਟ ਹੁੰਦਾ ਹੈ ਤੇ ਪਾ ਦਿੰਦੇ ਹਾਂ। ਹੁਣ ਅਸੀਂ ਕੁੱਟਿਆ ਹੈ ਜੀ ਕੁੰਡੇ ਦੇ ਵਿੱਚ ਅਦਰਕ ਲਸਣ। ਮਿਕਸੀ ਦੇ ਵਿੱਚ ਅਸੀਂ ਇਸ ਨੂੰ ਗ੍ਰਾਈਂਡ ਨਹੀਂ ਕੀਤਾ, ਅਸੀਂ ਇਸ ਨੂੰ ਕੁੰਡੇ ਦੇ ਵਿੱਚ ਕੁੱਟਿਆ ਹੈ ਤੇ ਅਸੀਂ ਇਸ ਨੂੰ ਕੁੱਟ ਕੇ ਪਹਿਲਾਂ ਇਸ ਨੂੰ ਪਾਵਾਂਗੇ, ਫਿਰ ਅਸੀਂ ਮਿਰਚਾਂ ਨੂੰ ਕੁੱਟਾਂਗੇ। ਪੰਜਾਬ ਦੇ ਵਿੱਚ ਇਹ ਸਾਗ ਹਫ਼ਤੇ ਦੇ ਵਿੱਚ ਜ਼ਰੂਰ ਬਣਾਇਆ ਜਾਂਦਾ ਹੈ ਇੱਕ ਵਾਰ, ਤੇ ਲੋਕ ਇਹਨੂੰ ਬੜੇ ਹੀ ਚਾਅ ਦੇ ਨਾਲ ਖਾਂਦੇ ਹਨ ਸਾਗ ਨੂੰ। ਬਾਜਰੇ ਦੀ ਰੋਟੀ, ਮੱਕੀ ਦੀ ਰੋਟੀ ਦੇ ਨਾਲ ਇਸ ਨੂੰ ਬਹੁਤ ਵਧੀਆ ਖਾਇਆ ਜਾਂਦਾ ਹੈ। ਪੰਜਾਬੀਆਂ ਦਾ ਬਹੁਤ ਹੀ ਸਵਾਦੀਲਾ ਖਾਣਾ ਹੈ। ਹੁਣ ਅਸੀਂ ਅਦਰਕ ਲਸਣ ਕੁੱਟ ਕੇ ਇਸ ਵਿੱਚ ਪਾ ਦਿੱਤਾ ਹੈ। ਜਦ ਅੱਧਾ ਸਾਗ ਬਣ ਜਾਏਗਾ, ਅਸੀਂ ਇਸ ਵਿੱਚ ਇਸ ਨੂੰ ਪਾ ਦੇਣਾ ਹੈ। ਅਸੀਂ ਇਸ ਨੂੰ ਇੱਕ ਵਜੇ ਸਾਗ ਨੂੰ ਬਣਾਉਣਾ ਸ਼ੁਰੂ ਕੀਤਾ ਤੇ ਸਾਨੂੰ ਪੰਜ ਵੱਜ ਗਏ ਸਨ ਸਾਗ ਬਣਾਉਂਦੇ ਬਣਾਉਂਦੇ। ਹੁਣ ਅਸੀਂ ਇਸ ਵਿੱਚ ਦਸ ਬਾਰਾਂ ਮਿਰਚਾਂ ਲੈਣੀਆਂ। ਆਪ ਤੁਸੀਂ ਚਾਹੋ ਤਾਂ ਇਸਦੇ ਪੀਸ ਕੱਟ ਕੇ ਕੁੱਟ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਹੀ ਕੁੱਟ ਸਕਦੇ ਹੋ। ਮੈਂ ਪਹਿਲਾਂ ਥੋੜ੍ਹੀਆਂ ਜਿਹੀਆਂ ਮਿਰਚਾਂ ਇਸ ਤਰ੍ਹਾਂ ਕੁੱਟੀਆਂ, ਫਿਰ ਮੈਂ ਦੋ ਦੋ ਪੀਸ ਕਰਕੇ ਇਸ ਨੂੰ ਕੁੱਟਣਾ ਸ਼ੁਰੂ ਕੀਤਾ ਅਤੇ ਇਸ ਨੂੰ ਬਰੀਕ ਕੁੱਟ ਕੇ ਸਾਗ ਦੇ ਵਿੱਚ ਪਾਇਆ। ਹੁਣ ਅਸੀਂ ਇਹਦੇ ਵਿੱਚ ਦੋ ਤੋਂ ਢਾਈ ਚਮਚ ਨਮਕ ਪਾਵਾਂਗੇ। ਤੁਸੀਂ ਆਪਣੇ ਟੇਸਟ ਅਨੁਸਾਰ ਨਮਕ ਪਾ ਸਕਦੇ ਹੋ, ਕਿਉਂਕਿ ਅਸੀਂ ਬਾਅਦ ਵਿੱਚ ਤੜਕੇ ਦੇ ਵਿੱਚ ਵੀ ਇਸ ਨੂੰ ਨਮਕ ਨੂੰ ਪਾਵਾਂਗੇ। ਅਸੀਂ ਸਾਗ ਨੂੰ ਤੜਕਾ ਲਗਾਵਾਂਗੇ। ਅਸੀਂ ਮਿਰਚਾਂ ਨੂੰ ਅਗਰ ਥੋੜ੍ਹਾ ਨਮਕ ਪਾ ਕੇ ਕੁੱਟਦੇ ਹਾਂ ਤਾਂ ਇਹ ਵਧੀਆ ਕੁੱਟੀਆਂ ਜਾਂਦੀਆਂ ਨੇ।
ਅਸੀਂ ਇਹਨੂੰ ਬਿਲਕੁਲ ਬਰੀਕ ਕੁੱਟ ਕੇ ਸਾਗ ਦੇ ਵਿੱਚ ਪਾ ਦਿੱਤੀਆਂ। ਹੁਣ ਇਸ ਨੂੰ ਅਸੀਂ ਪੰਦਰਾਂ ਵੀਹ ਮਿੰਟ ਦੇ ਲਈ ਹੋਰ ਪਕਾਵਾਂਗੇ ਤੇ ਫਿਰ ਅਸੀਂ ਇਸ ਨੂੰ ਘੋਟਾਂਗੇ, ਕਿਉਂਕਿ ਸਾਡਾ ਸਾਗ ਥੋੜ੍ਹਾ ਹੀ ਸਮਾਂ ਲਵੇਗਾ ਪੱਕਣ ਦੇ ਵਿੱਚ, ਕਿਉਂਕਿ ਇਹ ਅੱਧੇ ਤੋਂ ਜ਼ਿਆਦਾ ਪੱਕ ਚੁੱਕਿਆ ਹੈ। ਅਸੀਂ ਇਹਨੂੰ ਪੰਦਰਾਂ ਵੀਹ ਮਿੰਟ ਦੇ ਲਈ ਹੋਰ ਪਕਾਇਆ ਤਾਂ ਜੋ ਸਾਡੀਆਂ ਮਿਰਚਾਂ ਤੇ ਲਸਣ ਅਦਰਕ ਉਹ ਇਹਦੇ ਵਿੱਚ ਥੋੜ੍ਹਾ ਪੱਕ ਜਾਵੇ। ਫਿਰ ਅਸੀਂ ਇਸ ਨੂੰ ਘੋਟਣਾ ਸ਼ੁਰੂ ਕੀਤਾ ਮਦਨੀ ਦੇ ਨਾਲ। ਅਸੀਂ ਇਸ ਨੂੰ ਮਿਕਸੀ ਦੇ ਵਿੱਚ ਨਹੀਂ ਘੋਟਿਆ, ਇਹ ਮਦਨੀ ਦੇ ਵਿੱਚ ਹੀ ਕੂਲਾ ਕੂਲਾ ਘੁੱਟ ਕੇ ਤਿਆਰ ਹੋਇਆ ਹੈ। ਹੁਣ ਅਸੀਂ ਇਸ ਦੇ ਵਿੱਚ ਪਾਇਆ ਹੈ ਥੋੜ੍ਹਾ ਵੇਸਣ। ਤੁਸੀਂ ਚਾਹੇ ਤਾਂ ਗਰਮ ਪਾਣੀ ਦੇ ਵਿੱਚ ਘੋਲ ਕੇ ਵੇਸਣ ਦੇ ਵਿੱਚ ਪਾ ਸਕਦੇ ਹੋ, ਲੇਕਿਨ ਸਾਡਾ ਸਾਗ ਥੋੜ੍ਹਾ ਪਤਲਾ ਹੈ, ਇਸ ਲਈ ਅਸੀਂ ਸਾਗ ਦੇ ਵਿੱਚ ਵੇਸਣ ਇਸੇ ਤਰ੍ਹਾਂ ਪਾਇਆ ਹੈ ਤੇ ਨਾਲ ਦੀ ਨਾਲ ਹੀ ਅਸੀਂ ਸਾਗ ਨੂੰ ਘੋਟਣਾ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਇਸ ਦੀਆਂ ਗੁਠਲੀਆਂ ਨਾ ਬਣਨ। ਦੇਖੋ, ਸਾਗ ਵਧੀਆ ਘੁੱਟ ਕੇ ਤਿਆਰ ਹੋ ਰਿਹਾ ਹੈ। ਦੇਖੋ, ਹੁਣ ਸ਼ਾਮ ਦਾ ਟਾਈਮ ਹੋ ਗਿਆ ਹੈ, ਹਨੇਰਾ ਹੋ ਚੁੱਕਾ ਹੈ, ਪੰਜ ਵੱਜ ਚੁੱਕੇ ਹਨ ਤੇ ਸਾਡਾ ਸਾਗ ਵੀ ਬਣ ਕੇ ਤਿਆਰ ਹੋ ਗਿਆ ਹੈ। ਇਸ ਵਿੱਚ ਅਸੀਂ ਹੁਣ ਦੋ ਚਮਚ ਦੇਸੀ ਘਿਓ ਦੇ ਪਾਏ ਤਾਂ ਜੋ ਸਾਡਾ ਸਾਗ ਹੋਰ ਵਧੀਆ ਘੁੱਟ ਕੇ ਕੂਲਾ ਕੂਲਾ ਤਿਆਰ ਹੋਵੇ। ਮੇਰੀ ਮੰਮੀ ਨੇ ਮੇਰੀ ਸਹਾਇਤਾ ਕੀਤੀ, ਉਹਨਾਂ ਨੇ ਇਹ ਸਾਗ ਘੋਟਿਆ, ਥੋੜ੍ਹਾ ਉਹਨਾਂ ਨੇ ਘੋਟਿਆ, ਥੋੜ੍ਹਾ ਮੈਂ ਘੋਟਿਆ ਤੇ ਸਾਗ ਵਧੀਆ ਬਣ ਕੇ ਤਿਆਰ ਹੋਇਆ। ਦੇਖਿਓ, ਸਾਗ ਕਿੰਨਾ ਕੂਲਾ ਕੂਲਾ ਬਣ ਕੇ ਤਿਆਰ ਹੋਇਆ ਹੈ। ਹੁਣ ਅਸੀਂ ਇਸ ਨੂੰ ਦਸ ਪੰਦਰਾਂ ਮਿੰਟ ਦੇ ਲਈ ਫਿਰ ਚੁੱਲ੍ਹੇ 'ਤੇ ਰੱਖਾਂਗੇ ਤਾਂ ਜੋ ਇਸ ਵਿੱਚ ਥੋੜ੍ਹਾ ਬਹੁਤਾ ਪਾਣੀ ਹੈ ਉਹ ਮੱਚ ਜਾਵੇਗਾ ਤੇ ਸਾਡਾ ਸਾਗ ਵਧੀਆ ਬਣੇਗਾ। ਦੇਖੀਏ, ਅਸੀਂ ਇਸ ਨੂੰ ਦਸ ਪੰਦਰਾਂ ਮਿੰਟ ਦੇ ਲਈ ਹੋਰ ਸੇਕਾ ਲਵਾਇਆ ਤੇ ਸਾਡਾ ਸਾਗ ਬਣ ਕੇ ਵਧੀਆ ਤਿਆਰ ਹੋ ਗਿਆ। ਹੁਣ ਅਸੀਂ ਲਗਾਵਾਂਗੇ ਇਸ ਨੂੰ ਤੜਕਾ। ਦੇਖੋ, ਕਿੰਨਾ ਵਧੀਆ ਸਾਗ ਬਣਿਆ ਹੈ। ਹੁਣ ਅਸੀਂ ਇਸ ਨੂੰ ਤੜਕਾ ਲਗਾਵਾਂਗੇ ਤਾਂ ਜੋ ਹੋਰ ਵੀ ਟੇਸਟੀ ਬਣ ਸਕੇ। ਤੁਸੀਂ ਇੱਕ ਜੇਕਰ ਇਸ ਤਰ੍ਹਾਂ ਹੀ ਖਾਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਹੀ ਖਾ ਸਕਦੇ ਹੋ। ਹੁਣ ਅਸੀਂ ਕੜਾਹੀ ਦੇ ਵਿੱਚ ਦੋ ਚਮਚ ਪਾਵਾਂਗੇ ਸਰਸੋਂ ਦਾ ਤੇਲ। ਤੁਸੀਂ ਇਸ ਨੂੰ ਦੇਸੀ ਘਿਓ ਦਾ ਤੜਕਾ ਵੀ ਲਗਾ ਸਕਦੇ ਹੋ, ਪਰ ਅਸੀਂ ਸਾਗ ਦੇ ਵਿੱਚ ਫਿਰ ਮੱਖਣ ਜਾਂ ਘਿਓ ਪਾਵਾਂਗੇ, ਇਸ ਲਈ ਅਸੀਂ ਇਸ ਨੂੰ ਪਹਿਲਾਂ ਸਰ੍ਹੋਂ ਦੇ ਤੇਲ ਵਿੱਚ ਹੀ ਤੜਕਾਂਗੇ, ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਤੜਕਦੇ ਹਾਂ ਤਾਂ ਸਾਗ ਬਹੁਤ ਜ਼ਿਆਦਾ ਕਰਾਰਾ ਬਣਦਾ ਹੈ, ਚੰਗਾ ਲੱਗਦਾ ਹੈ। ਜਦੋਂ ਤੇਲ ਗਰਮ ਹੋ ਜਾਏਗਾ ਤਾਂ ਅਸੀਂ ਇਸ ਵਿੱਚ ਪਾਵਾਂਗੇ ਦੋ ਪਿਆਜ਼। ਅਸੀਂ ਦੋ ਛੋਟੇ ਪਿਆਜ਼ ਲਏ ਹਨ। ਕਈ ਵਾਰ ਇਸ ਨੂੰ ਲਸਣ ਦਾ ਤੜਕਾ ਲਗਾ ਕੇ ਹੀ ਖਾਧਾ ਜਾਂਦਾ ਹੈ, ਪਰ ਅਸੀਂ ਤਾਂ ਇਸ ਨੂੰ ਟਮਾਟਰ, ਪਿਆਜ਼, ਹਰੀ ਮਿਰਚ, ਲਸਣ, ਅਦਰਕ ਦਾ ਤੜਕਾ ਲਗਾਵਾਂਗੇ। ਦੂਸਰਾ ਦੂਸਰਾ ਇਸ ਵਿੱਚ ਦੂਸਰਾ ਸਮਾਨ ਹੋਰ ਐਡ ਹੋ ਜਾਂਦਾ ਹੈ। ਪਹਿਲਾਂ ਵੀ ਅਸੀਂ ਇਸ ਵਿੱਚ ਅਦਰਕ ਲਸਣ ਕੁੱਟ ਕੇ ਪਾਇਆ ਹੈ। ਅਸੀਂ ਤੜਕੇ ਦੇ ਵਿੱਚ ਵੀ ਇਸ ਨੂੰ ਥੋੜ੍ਹਾ ਯੂਜ਼ ਕਰਾਂਗੇ। ਸਾਡੇ ਪਿਆਜ਼ ਬਰਾਊਨ ਹੋ ਚੁੱਕੇ ਸਨ। ਫਿਰ ਅਸੀਂ ਇਸ ਵਿੱਚ ਟਮਾਟਰ, ਅਦਰਕ, ਲਸਣ ਕੱਟ ਕੇ ਪਾਇਆ ਹੈ। ਜਦ ਇਹ ਅੱਛੀ ਤਰ੍ਹਾਂ ਪੱਕ ਜਾਏਗਾ, ਅਸੀਂ ਇਸ ਵਿੱਚ ਥੋੜ੍ਹਾ ਜਿਹਾ ਅੱਧੀ ਚਮਚ ਨਮਕ ਅਤੇ ਅੱਧੀ ਚਮਚ ਤੋਂ ਘੱਟ ਲਾਲ ਮਿਰਚ ਅਤੇ ਅੱਧੀ ਚਮਚ ਤੋਂ ਘੱਟ ਹਲਦੀ ਪਾਵਾਂਗੇ, ਕਿਉਂਕਿ ਅਸੀਂ ਪਹਿਲਾਂ ਇਸ ਵਿੱਚ ਸਮਾਨ ਪਾਇਆ ਹੋਇਆ ਹੈ ਸਾਗ ਦੇ ਵਿੱਚ। ਹੁਣ ਇਸ ਨੂੰ ਦੋ ਮਿੰਟ ਪਕਾਵਾਂਗੇ ਅਤੇ ਫਿਰ ਇਸ ਵਿੱਚ ਅਸੀਂ ਸਾਗ ਪਾ ਦੇਵਾਂਗੇ ਅਤੇ ਸਾਗ ਨੂੰ ਤੜਕਾ ਲੱਗ ਕੇ ਤਿਆਰ ਹੈ। ਫਿਰ ਅਸੀਂ ਬਣਾਵਾਂਗੇ ਮੱਕੀ ਦੀ ਰੋਟੀ, ਕਿਉਂਕਿ ਸਾਗ ਤਾਂ ਮੱਕੀ ਦੀ ਰੋਟੀ ਅਤੇ ਬਾਜਰੇ ਦੀ ਰੋਟੀ ਨਾਲ ਹੀ ਚੰਗਾ ਲੱਗਦਾ ਹੈ। ਦੇਖੋ, ਸਾਡਾ ਸਾਗ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਅਸੀਂ ਅੱਧੇ ਸਾਗ ਨੂੰ ਤੜਕਾ ਲਗਾਇਆ ਹੈ, ਕਿਉਂਕਿ ਜਿੰਨਾ ਇਸ ਟਾਈਮ ਅਸੀਂ ਖਾਣਾ ਹੈ, ਸ਼ਾਮ ਨੂੰ ਅਸੀਂ ਓਨੇ ਸਾਗ ਨੂੰ ਹੀ ਤੜਕਾ ਲਗਾਇਆ ਹੈ। ਬਾਕੀ ਅਸੀਂ ਦੂਸਰੇ ਦਿਨ ਤੜਕਾ ਲਗਾਵਾਂਗੇ। ਹੁਣ ਅਸੀਂ ਇਸ ਵਿੱਚ ਮੱਖਣ ਪਾ ਸਕਦੇ ਹਾਂ, ਘਿਓ ਪਾ ਸਕਦੇ ਹਾਂ, ਜੋ ਤੁਹਾਡੀ ਚੋਇਸ ਹੋਵੇ ਤੁਸੀਂ ਉਹ ਪਾ ਕੇ ਖਾਓ। ਅਸੀਂ ਇਸ ਵਿੱਚ ਮੱਖਣ ਪਾਇਆ ਹੈ। ਦੇਖੋ, ਸਾਡਾ ਸਾਗ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਅਤੇ ਹੁਣ ਅਸੀਂ ਬਣਾਵਾਂਗੇ ਮੱਕੀ ਦੀ ਰੋਟੀ, ਉਹ ਵੀ ਚੁੱਲ੍ਹੇ 'ਤੇ। ਹੁਣ ਟਾਈਮ ਹੋ ਚੁੱਕਾ ਹੈ, ਸ਼ਾਮ ਦੇ ਸੱਤ ਵੱਜ ਚੁੱਕੇ ਹਨ ਅਤੇ ਅਸੀਂ ਚੁੱਲ੍ਹੇ 'ਤੇ ਮੱਕੀ ਦੀ ਰੋਟੀ ਬਣਾਵਾਂਗੇ ਅਤੇ ਨਾਲ ਨਾਲ ਗਰਮ ਗਰਮ ਸਾਗ ਦੇ ਖਾਵਾਂਗੇ। ਮੇਰੀ ਮੰਮੀ ਨੇ ਅੱਧਾ ਕਿੱਲੋ ਆਟਾ ਲਿਆ ਮੱਕੀ ਦਾ ਅਤੇ ਉਸ ਵਿੱਚ ਇੱਕ ਚਮਚ ਨਮਕ ਪਾਇਆ ਅਤੇ ਗਰਮ ਗਰਮ ਪਾਣੀ ਨਾਲ ਇਸ ਨੂੰ ਥੋੜ੍ਹਾ ਜਿਹਾ ਆਟਾ ਲੈ ਕੇ ਗੁੰਨਣਾ ਸ਼ੁਰੂ ਕੀਤਾ। ਉਹਨਾਂ ਨੇ ਇਹ ਸਾਰਾ ਆਟਾ ਨਹੀਂ ਗੁੰਨਿਆ ਅਤੇ ਥੋੜ੍ਹਾ ਆਟਾ ਗੁੰਨਿਆ ਅਤੇ ਇਸ ਨੂੰ ਇੱਕ ਮੁਲਾਇਮ ਢੋ ਬਣਾਇਆ, ਕਿਉਂਕਿ ਜੇਕਰ ਅਸੀਂ ਇਸ ਨੂੰ ਨਾਲ ਦੀ ਨਾਲ ਹੀ ਗੁੰਨ ਕੇ ਬਣਾਉਂਦੇ ਹਾਂ ਤਾਂ ਮੱਕੀ ਦੀ ਰੋਟੀ ਬਿਲਕੁਲ ਟੁੱਟਦੀ ਨਹੀਂ ਅਤੇ ਵਧੀਆ ਬਣ ਕੇ ਤਿਆਰ ਹੁੰਦੀ ਹੈ। ਉਹਨਾਂ ਨੇ ਸਾਨੂੰ ਦੱਸਿਆ ਕਿ ਆਟਾ ਗੁੰਨ ਕੇ ਨਹੀਂ ਰੱਖਣਾ ਚਾਹੀਦਾ, ਫਿਰ ਰੋਟੀ ਬਣਦੀ ਨਹੀਂ ਹੈ। ਇਸ ਨੂੰ ਓਨਾ ਹੀ ਗੁੰਨੋ ਜਿੰਨੀ ਤੁਸੀਂ ਰੋਟੀ ਬਣਾਉਣੀ ਹੈ। ਉਹਨਾਂ ਨੇ ਇਹ ਰੋਟੀ ਹੱਥ 'ਤੇ ਹੀ ਬਣਾਈ। ਉਹ ਮੱਕੀ ਦੀ ਰੋਟੀ ਅਤੇ ਬਾਜਰੇ ਦੀ ਰੋਟੀ ਹੱਥ 'ਤੇ ਬਣਾ ਲੈਂਦੇ ਹਨ, ਮੇਰੇ ਤੋਂ ਇਹ ਨਹੀਂ ਬਣੀ, ਇਸ ਲਈ ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਸਾਨੂੰ ਮੱਕੀ ਦੀ ਰੋਟੀ ਚੁੱਲ੍ਹੇ 'ਤੇ ਬਣਾ ਕੇ ਖਵਾਓ। ਦੇਖੋ, ਉਹਨਾਂ ਨੇ ਨਰਮ ਨਰਮ ਹੱਥਾਂ ਨਾਲ ਰੋਟੀ ਨੂੰ ਹੱਥਾਂ 'ਤੇ ਹੀ ਵੱਡਾ ਕੀਤਾ ਅਤੇ ਫਿਰ ਅਸੀਂ ਇਸ ਨੂੰ ਤਵੇ 'ਤੇ ਸੇਕਿਆ।
ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਉਹਨਾਂ ਨੇ ਰੋਟੀ ਨੂੰ ਹੱਥ 'ਤੇ ਹੀ ਵੱਡਾ ਕੀਤਾ ਤੇ ਹੁਣ ਅਸੀਂ ਇਸ ਨੂੰ ਪਾ ਦਿੱਤਾ ਹੈ ਤਵੇ 'ਤੇ। ਚੁੱਲ੍ਹੇ ਦੀ ਰੋਟੀ ਖਾ ਕੋਲੇ ਬੈਠ ਕੇ ਖਾਣ ਦਾ ਬੜਾ ਹੀ ਨਜ਼ਾਰਾ ਆਉਂਦਾ ਹੈ ਠੰਡ ਦੇ ਵਿੱਚ। ਤੁਸੀਂ ਚਾਹੋ ਤਾਂ ਇਸ ਨੂੰ ਥੱਲੇ ਸੇਕ ਸਕਦੇ ਹੋ, ਨਹੀਂ ਤਾਂ ਉੱਪਰ ਹੀ ਘਿਓ ਲਾ ਕੇ, ਦੇਸੀ ਘਿਓ ਲਾ ਕੇ ਰੋਟੀ ਪਕਾ ਸਕਦੇ ਹੋ, ਪਰਾਂਠਾ। ਮੱਕੀ ਦੀ ਰੋਟੀ ਸੁੱਕੀ ਖਾਈਏ ਤਾਂ ਖਾਧੀ ਨਹੀਂ ਜਾਂਦੀ, ਇਸ ਲਈ ਇਸ ਨੂੰ ਘਿਓ ਲਗਾ ਕੇ ਖਾਈਏ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਮੰਮੀ ਨੇ ਦੋਨਾਂ ਤਰਫ ਘਿਓ ਲਾਇਆ ਅਤੇ ਰੋਟੀ ਨੂੰ ਅੱਛੀ ਤਰ੍ਹਾਂ ਪਕਾਇਆ ਅਤੇ ਫਿਰ ਅਸੀਂ ਗਰਮ ਗਰਮ ਰੋਟੀਆਂ ਸਾਗ ਦੇ ਨਾਲ ਖਾਧੀਆਂ। ਸਾਡੀ ਮੱਕੀ ਦੀ ਰੋਟੀ ਬਣ ਕੇ ਤਿਆਰ ਹੈ ਅਤੇ ਅਸੀਂ ਇਸ ਨੂੰ ਸਰਵ ਕਰਾਂਗੇ ਸਾਗ ਦੇ ਨਾਲ। ਅਸੀਂ ਇਸ ਵਿੱਚ ਕੋਈ ਆਟਾ ਨਹੀਂ ਮਿਲਾਇਆ, ਸਿਰਫ ਮੱਕੀ ਦਾ ਆਟਾ ਹੀ ਲਿਆ ਹੈ। ਦੋਨਾਂ ਤਰਫ ਤੋਂ ਅਸੀਂ ਮੱਕੀ ਦੀ ਰੋਟੀ ਨੂੰ ਅੱਛੀ ਤਰ੍ਹਾਂ ਸੇਕਿਆ। ਇਹ ਬਿਲਕੁਲ ਕੱਚੀ ਰਹਿਣੀ ਰਹਿਣੀ ਚਾਹੀਦੀ। ਕੌਣ ਕੌਣ ਚੁੱਲ੍ਹੇ 'ਤੇ ਸਾਹਮਣੇ ਬੈਠ ਕੇ ਗਰਮ ਗਰਮ ਰੋਟੀਆਂ ਖਾਂਦਾ ਹੈ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਉਦੋਂ ਸਾਡਾ ਸਾਗ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਸੀ। ਅਤੇ ਹੁਣ ਅਸੀਂ ਮੱਕੀ ਦੀ ਰੋਟੀ ਅਤੇ ਸਰੋਂ ਦਾ ਸਾਗ ਅਤੇ ਵਿੱਚ ਮੱਖਣ ਘਿਓ ਹੋਵੇ ਅਤੇ ਰੋਟੀ ਕਿਉਂ ਨਾ ਸਵਾਦ ਲੱਗੇ। ਹੁਣ ਇਸ ਵਿੱਚ ਪਾਵਾਂਗੇ ਦੇਸੀ ਘਿਓ। ਤੋ ਆਜੋ ਜੀ, ਤੁਸੀਂ ਵੀ ਰੋਟੀ ਖਾਓ ਮੱਕੀ ਦੀ ਸਾਗ ਦੇ ਨਾਲ। ਸਾਡੀ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਬਣ ਕੇ ਤਿਆਰ ਹੈ। ਤੇ ਮੇਰੀ ਇੱਕ ਲਾਸਟ ਵਿੱਚ ਫੇਰ ਤੁਹਾਡੇ ਨਾਲ ਇੱਕ ਰਿਕੁਐਸਟ ਹੈ ਕਿ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ। ਫਿਰ ਕੱਲ੍ਹ ਨਵੀਂ ਰੈਸਪੀ ਲੈ ਕੇ ਹਾਜ਼ਰ ਹੋਵਾਂਗੇ। Bye bye.